Punjab ਦੇ ਵਿੱਚ ਥਾਣਿਆਂ ਤੋਂ ਬਾਅਦ ਹੁਣ ਰਸੂਖਦਾਰਾਂ ਦੇ ਜਾਂ ਬਿਜ਼ਨਸਮੈਨਸ ਦੇ ਘਰਾਂ ਦੇ ਉੱਤੇ ਹਮਲੇ ਹੋਣ ਲੱਗ ਗਏ ਨੇ। ਜੈਂਤੀਪੁਰ ਜਿਹੜਾ ਮਜੀਠਾ ਹਲਕੇ ਦੇ ਵਿੱਚ ਪੈਂਦਾ ਹੈ, ਉੱਥੇ ਅਚਾਨਕ ਇੱਕ ਹਮਲਾ ਹੁੰਦਾ। ਇੱਕ ਬਿਜ਼ਨਸਮੈਨ ਔਰ ਅੰਮ੍ਰਿਤਸਰ ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਰਜਿੰਦਰ ਕੁਮਾਰ ਪੱਪੂ, ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋ ਜਾਂਦਾ। ਹਾਲਾਂਕਿ ਉਹ ਆਪ ਸਵਰਗਵਾਸੀ ਹੈ, ਉਹਨਾਂ ਦੇ ਬੇਟੇ ਉਸ ਘਰ ਦੇ ਵਿੱਚ ਨੇ, ਬਾਕੀ ਰਿਸ਼ਤੇਦਾਰ ਰਹਿੰਦੇ ਨੇ। ਉਹਨਾਂ ਦੇ ਘਰ ਦੇ ਉੱਤੇ ਕਹਿੰਦੇ ਹਮਲਾ ਹੋ ਗਿਆ ਔਰ ਇਸ ਬਾਰੇ ਬਿਕਰਮ ਸਿੰਘ ਮਜੀਠੀਆ ਨੇ ਵਿਸ਼ੇਸ਼ ਪ੍ਰੈਸ ਕਾਨਫਰੰਸ ਇੱਕ ਜੈਂਤੀਪੁਰ ਦੇ ਵਿੱਚ ਕੀਤੀ ਹੈ ਔਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਗਾਏ ਨੇ। ਬਿਕਰਮ ਸਿੰਘ ਮਜੀਠੀਆ ਨੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਰੱਖੀਆਂ, ਖਾਸ ਤੌਰ ਦੇ ਉੱਤੇ ਇਸ ਮੈਟਰ ਦੇ ਵਿੱਚ ਜਿਹੜਾ ਖਾਲਿਸਤਾਨੀ ਫੈਕਟਰ ਇਨਵੋਲਵ ਹੋ ਰਿਹਾ ਸੀ। ਦਰਅਸਲ ਸ਼ਰਾਬ ਦੇ ਕਾਰੋਬਾਰ ਦੇ ਨਾਲ ਜੁੜੀ ਹੋਈ ਇਹ ਸਾਰੀ ਗੱਲ ਹੈ ਔਰ ਸ਼ਰਾਬ ਦੇ ਕਾਰੋਬਾਰ ਨੂੰ ਖਤਮ ਕਰਨ ਵਾਸਤੇ ਇੱਕ ਫੇਸਬੁੱਕ ਪੋਸਟ ਪੈਂਦੀ ਹੈ, ਜਿਹਦੇ ਵਿੱਚ ਜ਼ਿੰਮੇਵਾਰੀ ਬੱਬਰ ਖਾਲਸਾ ਵੱਲੋਂ ਕਥਿਤ ਤੌਰ ਦੇ ਉੱਤੇ ਲਈ ਜਾਂਦੀ ਹੈ, ਜੋ ਕਿ ਬਿਕਰਮ ਸਿੰਘ ਮਜੀਠੀਆ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂਸ਼ਨ ਵੀ ਕਰਦੇ ਨੇ ਔਰ ਇਸੇ ਚੀਜ਼ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਨੇ ਵੱਡੇ ਖੁਲਾਸੇ ਕੀਤੇ ਨੇ। ਹੁਣ ਇਸ ਮਾਮਲੇ ਦੇ ਨਾਲ ਖਾਲਿਸਤਾਨ ਪੱਖੀਆਂ ਦਾ ਕੀ ਰੋਲ ਹੈ, ਇਸ ਮਾਮਲੇ ਦੇ ਨਾਲ ਸੰਬੰਧਿਤ ਬਿਕਰਮ ਸਿੰਘ ਮਜੀਠੀਆ ਨੇ ਵੱਡੇ ਤੱਥ ਇਕੱਤਰ ਕੀਤੇ ਨੇ ਔਰ ਲੋਕਾਂ ਸਾਹਮਣੇ ਰੱਖੇ ਨੇ। ਇੱਕ ਵੱਡਾ ਬੰਬ ਧਮਾਕਾ ਘਰ ਦੇ ਵਿੱਚ ਹੋ ਜਾਣਾ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਹੁਣ ਤੱਕ ਥਾਣਿਆਂ ਦੇ ਵਿੱਚ ਹਮਲੇ ਹੋ ਰਹੇ ਸੀ, ਹੁਣ ਰਸੂਖਦਾਰਾਂ ਦੇ ਘਰ ਜਾਂ ਬਿਜ਼ਨਸਮੈਨਸ ਦੇ ਘਰ ਹਮਲੇ ਹੋ ਰਹੇ ਨੇ। ਸਾਬਕਾ ਜ਼ਿਲ੍ਹਾ ਪਰਿਸ਼ਦ ਪ੍ਰਧਾਨ ਰਹਿ ਚੁੱਕੇ ਨੇ ਸਵਰਗੀ ਰਜਿੰਦਰ ਕੁਮਾਰ ਪੱਪੂ ਔਰ ਉਹਨਾਂ ਦੇ ਘਰ ਦੇ ਉੱਤੇ ਕਹਿੰਦੇ ਗ੍ਰਨੇਡ ਹਮਲਾ ਹੋਇਆ ਹੈ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਇਸ ਮਸਲੇ ਨੂੰ ਸੰਬੋਧਨ ਹੁੰਦਿਆਂ ਹੋਇਆਂ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ। ਆਓ ਸੁਣਦੇ ਹਾਂ ਬਿਕਰਮ ਸਿੰਘ ਮਜੀਠੀਆ ਨੇ ਕਿਹੜੇ ਵੱਡੇ ਇਲਜ਼ਾਮ ਲਾਏ।
ਵਿਚਾਰਾ ਆਪਦਾ ਕਾਰੋਬਾਰ ਵੀ ਕਰਦਾ, ਰਿਹਾਇਸ਼ ਵੀ ਰੱਖੀ ਹੈ। ਮੈਂ ਇਸ ਗੱਲ ਤੇ ਤਾਂ ਬਾਰ-ਬਾਰ ਸਟ੍ਰੈਸ ਦੇ ਰਿਹਾ ਕਿਉਂਕਿ ਮੈਨੂੰ ਇਸ ਗੱਲ ਦੀ ਬੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਫਿਕਰ ਸੀ ਕਿ ਇਸ Bhagwant Mann ਦੀ aam admi party ਦੀ ਸਰਕਾਰ ਹੇਠ ਬਹੁਤ ਖਤਰਨਾਕ ਬੀ ਬੋਏ ਜਾ ਰਹੇ। ਉਹੀ ਹਾਲਾਤ 80 ਤੇ 90 ਦੇ ਪੈਦਾ ਕੀਤੇ ਜਾ ਰਹੇ ਆ, ਜਦੋਂ ਹਿੰਦੂ ਸਿੱਖ ਏਕਤਾ ਨੂੰ ਬਹੁਤ ਵੱਡਾ ਖਤਰਾ ਪੈਦਾ ਵੀ ਹੋਇਆ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਉਹਦੇ 'ਚ ਜਿੱਥੇ ਪੰਜਾਬ ਦਾ ਨੁਕਸਾਨ ਹੋਇਆ, ਦੇਸ਼ ਦਾ ਨੁਕਸਾਨ ਹੋਇਆ, ਆ ਇੰਡੋ ਪਾਕਿਸਤਾਨ ਬਾਰਡਰ ਸਟੇਟ ਤੇ ਅੱਗ ਲਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਉਹੀ ਗੱਲਾਂ ਅੱਜ ਫੇਰ ਦੁਹਰਾਈਆਂ ਜਾ ਰਹੀਆਂ ਨੇ। ਇਹ ਪਹਿਲਾ ਅਟੈਕ ਪਿਛਲੇ 10 ਦਿਨਾਂ 'ਚ ਜਾਂ 2 ਮਹੀਨੇ ਲਾ ਲਓ, ਚਲੋ 10 ਦਿਨ ਮੈਂ ਉਸ ਗੱਲ ਦੀ ਦਰੁਸਤੀ ਕਰਦਾ ਹਾਂ ਕਿ ਇਹ 11ਵਾਂ ਬੰਬ ਅਟੈਕ ਹੋਇਆ।
ਜਿੱਥੇ ਪਹਿਲਾਂ ਜਿੰਨੇ ਵੀ ਅਟੈਕ ਨੇ ਉਹ ਪੁਲਿਸ ਸਟੇਸ਼ਨ ਤੇ ਹੋਏ ਆ, ਮਤਲਬ ਸਿੱਧਾ ਚੈਲੰਜ ਹੈ ਸਿਕਿਉਰਿਟੀ ਫੋਰਸਿਸ ਨੂੰ। ਇਹ ਪਹਿਲਾ ਬਲਾਸਟ ਹੋਇਆ ਜਿਹੜਾ ਇੱਕ ਕਿਸੇ ਦੀ ਪਰਸਨਲ ਰਿਹਾਇਸ਼ 'ਚ ਆ ਕੇ, ਇੱਕ ਪਿੰਡ 'ਚ ਵੜ ਕੇ ਔਰ ਉਸ ਘਰ ਨੂੰ ਚੁਣਿਆ ਗਿਆ ਜਿਹੜਾ ਫੇਰ ਮੈਨੂੰ ਕਹਿਣੀ ਨਹੀਂ ਚਾਹੀਦੀ ਗੱਲ, ਕਿਉਂਕਿ ਇਹ ਇੱਕ ਇਤਿਹਾਸ ਨੂੰ ਦੁਹਰਾਉਣ ਵਾਲੀ ਗੱਲ ਹੈ। ਮੈਂ ਤਾਂ ਕਰ ਰਿਹਾ ਕਿਉਂਕਿ 1991 'ਚ ਵੀ ਸਾਡੇ ਸਵਰਗਵਾਸੀ ਰਜਿੰਦਰ ਕੁਮਾਰ ਪੱਪੂ ਜੀ ਜੈਂਤੀਪੁਰ ਸਾਹਿਬ ਤੇ ਵੀ ਅਟੈਕ ਹੋਇਆ ਸੀ ਔਰ ਉਹ ਸਿਰਫ ਇਸ ਲਈ ਉਦੋਂ ਹੋਇਆ ਸੀਗਾ ਕਿਉਂਕਿ ਉਹ ਇੱਕ ਪੰਜਾਬ 'ਚ ਇੱਕ ਮਾਈਨੋਰਿਟੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਸਨ, ਹਿੰਦੂ ਭਾਈਚਾਰੇ ਨੂੰ ਬਿਲੋਂਗ ਕਰਦੇ ਸਨ। ਅੱਜ ਵੀ ਜਦੋਂ 35 ਸਾਲ ਬਾਅਦ ਅਟੈਕ ਹੋਇਆ, ਫੇਰ ਉਸ ਮਾਈਨੋਰਿਟੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ। ਔਰ ਕਮਾਲ ਦੀ ਗੱਲ ਹੈ, ਕਿਉਂਕਿ ਮੈਂ ਨਹੀਂ ਇਹ ਮੰਨਦਾ ਕਿ ਕੋਈ ਗੁਰੂ ਦਾ ਸਿੱਖ, ਕਿਉਂਕਿ ਆ ਮੈਂ ਆ ਪੋਸਟ ਪੜ੍ਹੀ ਆ ਜਿਹੜੀ ਇਹਨਾਂ ਨੇ ਇਹ ਸਾਂਝੀ ਕੀਤੀ ਆ, ਮੈਨੂੰ ਲੱਗਦਾ ਆ ਪੋਸਟ ਹੈ ਇਹਨਾਂ ਦੀ। ਅਖੀਰ 'ਚ ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਆ। ਮੈਂ ਉਹ ਪੋਸਟ ਵੀ ਪੜ੍ਹਦਾ। ਬੱਬਰ ਖਾਲਸਾ ਇੰਟਰਨੈਸ਼ਨਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੋ ਜੈਂਤੀਪੁਰ ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ ਜੈਂਤੀਪੁਰ ਦੇ ਘਰ ਮੁਲਾਜ਼ਮਾਂ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਸ਼ੀਆ ਲੈਂਦਾ ਹਾਂ। ਇਹ ਪਿੱਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨਾਂ ਨੂੰ ਫੋਨ ਕੀਤੇ ਗਏ, ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬ ਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ। ਸਾਡੇ ਕਹਿਣ ਦੇ ਬਾਵਜੂਦ ਵੀ ਇਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ। ਪਰ ਹੁਣ ਇਹਨਾਂ ਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ। ਇਹਨਾਂ ਠੇਕੇਦਾਰਾਂ ਵੱਲੋਂ ਬਹੁਤ ਸਾਰੇ ਗੁਰੂ ਘਰ ਅਤੇ ਸਕੂਲਾਂ ਦੇ ਨੇੜੇ ਵੀ ਠੇਕੇ ਖੋਲ੍ਹੇ ਗਏ ਹੋਣ, ਜੋ ਕਿ ਬਹੁਤ ਨਿੰਦਣਯੋਗ ਹੈ। ਉਹ ਬੰਦ ਕੀਤੇ ਜਾਣ, ਨਹੀਂ ਤਾਂ ਸਾਡੇ ਵੱਲੋਂ ਸ਼ਰਾਬ ਸਮੇਤ ਅੱਗ ਲਗਾ ਕੇ ਫੂਕ ਦਿੱਤੇ ਜਾਣਗੇ। ਬਾਕੀ ਇਹਨਾਂ ਦੇ ਥੱਲੇ ਜਿਹੜੇ ਵੀ ਕਰਿੰਦੇ ਕੰਮ ਕਰ ਰਹੇ ਨੇ, ਉਹ ਸੋਚ ਕੇ ਕਰਿਓ। ਅਸੀਂ ਪਹਿਲਾਂ ਇਹਨਾਂ ਨੂੰ ਜ਼ਬਾਨੀ ਤੌਰ ਤੇ ਆਖਿਆ ਸੀ, ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਉਹ ਤੋਂ ਬਾਅਦ ਇਹਨਾਂ ਦੇ ਠੇਕਿਆਂ ਨੂੰ ਅੱਗ ਵੀ ਲਾਈ ਸੀ, ਪਰ ਇਹਨਾਂ ਦੇ ਖਾਨੇ ਗੱਲ ਨਹੀਂ ਪਈ। ਅਤੇ ਜਿਹੜਾ ਵੀ ਕੋਈ ਪੀਣ ਦਾ ਚਾਹਵਾਨ ਹੈ, ਉਹ ਆਪਣੇ ਘਰ ਕੱਢ ਕੇ ਪੀਵੇ, ਠੇਕੇ ਤੋਂ ਸ਼ਰਾਬ ਨਾ ਲਈ ਜਾਵੇ, ਕਿਉਂਕਿ ਆਮ ਲੋਕਾਂ ਦਾ ਪੈਸਾ ਕੋਆਪਰੇਟਿਵ ਤੇ ਸਰਕਾਰ ਦੀ ਜੇਬ ਵਿੱਚ ਜਾ ਰਿਹਾ ਹੈ, ਪਰ ਹੁਣ ਨਹੀਂ ਜਾਣ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।